ਸ਼੍ਰੀ ਗੋਇੰਦਵਾਲ ਸਾਹਿਬ ਲਾਗੇ ਕਾਰ ਐਕਸੀਡੈਂਟ ਵਿੱਚ ਚਾਰ ਨੌਜਵਾਨਾਂ ਦੀ ਜਿਹੜੀ ਮੌਤ ਹੋਈ ਸੀ, ਉਹਨਾਂ ਦਾ ਜੱਦੀ ਪਿੰਡ ਪੰਡੋਰੀ ਰਣ ਸਿੰਘ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ।
ਗੱਲ ਏਡੀ ਵੱਡੀ ਘਟਨਾ ਵਾਪਰ ਗਈ ਜੀ, ਪਿੰਡ ਬਹੁਤ ਵੱਡੀ ਦੁਖਦਾਈ ਘਟਨਾ ਵਾ ਇਹ, ਤੇ ਅਸਹਿ ਜਿਹੜਾ ਇਹ ਆ ਦੁੱਖ ਆ ਪਿੰਡ ਵਾਸਤੇ, ਸਾਡੇ ਨਗਰ ਵਾਸਤੇ, ਵੀ ਜਿਹੜੇ ਨੌਜਵਾਨ ਪੰਜ ਨੌਜਵਾਨ ਸੀ ਉਹਦੇ ਵਿੱਚ ਕਾਰ ਦੇ, ਇੱਕ ਜਣਾ ਜਿਹੜਾ ਉਹ ਵੀ ਜ਼ਖਮੀ ਆ ਤੇ ਚਾਰ ਜਣੇ ਜਿਹੜੇ ਸੀ ਉਹ ਉਹਨਾਂ ਦੀ ਡੈਥ ਹੋ ਗਈ ਆ। ਤਿੰਨ ਜਿਹੜੇ ਸੀ ਉਹ ਪੰਡੋਰੀ ਰਣ ਸਿੰਘ ਦੇ ਸੀ। ਸਾਡੇ ਉਹ ਬੱਚੇ ਜਿਹੜੇ ਸੀ ਨੌਜਵਾਨ ਬੱਚੇ ਸੀ, ਪਤਾ ਨਹੀਂ ਉਹ ਕਿਵੇਂ ਕੁਦਰਤ ਨੂੰ ਕਿਵੇਂ ਭਾਉਂਦਾ ਸੀ ਤੇ ਭਾਣਾ ਵਾਪਰ ਗਿਆ। ਪਰ ਐਡਾ ਵੱਡਾ ਦੁੱਖ ਪਿੰਡ ਦੇ ਵਿੱਚ ਸਾਰੇ ਨੇ ਪਿੰਡ ਨੇ ਮਨਾਇਆ ਤੇ ਸਾਨੂੰ ਸਾਰਿਆਂ ਨੂੰ ਦੁੱਖ ਵੀ ਆ ਵੀ ਇਹ ਜਿਹੜੇ ਨੌ ਨੌਜਵਾਨ ਬੱਚੇ ਹੋਣਹਾਰ ਬੱਚੇ ਸੀ ਸਾਰੇ, ਤੇ ਮਤਲਬ ਬਹੁਤ ਵੱਡਾ ਜਿਹੜਾ ਵਾ ਉਹ ਦੁੱਖ ਹੋਇਆ।
ਦੱਸ ਕਿੰਨੀ ਕੁ ਏਜ ਸੀ ਤਿੰਨਾਂ ਨੌਜਵਾਨਾਂ ਦੀ?
ਇਹਨੇ ਤਿੰਨੇ ਜਵਾਨ ਜਿਹੜੇ ਸਾਡੇ ਪਿੰਡ ਦੇ ਆ ਤਕਰੀਬਨ ਵੀਹ ਤੋਂ ਚੌਵੀ ਦੇ ਵਿੱਚ ਵਿੱਚ ਆ।
ਕਿੱਦਾਂ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸਰ?
ਪਰਿਵਾਰ ਦੇ ਹਾਲਾਤ ਨਾਰਮਲ ਜੇ ਆ, ਕੁਛ ਦੇ ਵਿੱਚੋਂ ਬਹੁਤ ਬ- ਗਰੀਬ ਘਰਾਣੇ ਦੇ ਆ, ਤੇ ਸਰਕਾਰ ਗਾੜੀ ਇਹ ਬੇਨਤੀ ਵੀ ਕਰਦੇ ਆ ਵੀ ਉਹ ਇਹਨਾਂ ਦਾ ਕੋਈ ਜਿੰਨੀ ਵੀ ਮਦਦ ਹੋ ਸਕੇ ਇਹਨਾਂ ਪਰਿਵਾਰਾਂ ਦੀ ਉਹ ਜਿਹੜੀ ਉਹ ਮਦਦ ਕਰਨੀ ਚਾਹੀਦੀ।
ਅਹ ਡਾਕਟਰ ਸਾਹਿਬ, ਜਿਹੜਾ ਬੱਚਾ ਜਿਹੜਾ ਮੈਡੀਕਲ ਹਸਪੀਟਲ ਦੇ ਵਿੱਚ, ਉਹਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੁਣ ਤੱਕ?
ਉਹਦੀ ਕੰਡੀਸ਼ਨ ਹੁਣ ਕੁਛ ਠੀਕ ਆ, ਮਤਲਬ ਉਹ ਅਜੇ ਖਤਰੇ ਤੋਂ ਬਾਹਰ ਤਾਂ ਨਹੀਂ ਕਹਿ ਸਕਦੇ, ਪਰ ਸੱਟਾਂ ਉਹਨੂੰ ਵੀ ਕਾਫੀ ਆ, ਪਰ ਕੁਛ ਹਾਲਤ ਉਹਦੀ ਠੀਕ ਆ।
ਤਾਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੇ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਪਰਿਵਾਰਾਂ ਦੇ ਵਿੱਚ ਇੰਨਾ ਵੱਡਾ ਘਾਟਾ ਪੈ ਚੁੱਕਾ ਜੀ?
ਜਿੰਨੀ ਵੀ ਸਰਕਾਰ ਵੱਲੋਂ ਮਦਦ ਹੋ ਸਕੇ ਇਹਨਾਂ ਪਰਿਵਾਰਾਂ ਦੀ ਜਿਹੜੀ ਉਹ ਸਰਕਾਰ ਨੂੰ ਮਦਦ ਕਰਨੀ ਚਾਹੀਦੀ।
ਧੰਨਵਾਦ।
ਹੂੰ।
ਬੜੀ ਬਾਬੇ ਦੀ ਕਿਰਪਾ ਸੀ ਇਹਨਾਂ ਦੇ ਬੱਚਿਆਂ ਦੇ। ਚਲੋ ਪ੍ਰਮਾਤਮਾ ਜੋ ਹੋਣੀ ਹੋਣੀ ਖਿੱਚ ਕੇ ਲਈ ਜਾਣ ਦੀ ਇਹਨਾਂ ਤੋਂ।
ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਜੀ ਪਰਿਵਾਰ ਦੀ? ਸਰਕਾਰ ਨੂੰ ਕੀ ਅਪੀਲ ਕਰਦੇ?
ਸਰਕਾਰ ਨੂੰ ਅਪੀਲ ਕਰਦੇ ਆ ਜੀ, ਵੱਧ ਤੋਂ ਵੱਧ ਇਹਨਾਂ ਬੱਚਿਆਂ ਦੇ, ਗਰੀਬ ਪਰਿਵਾਰ ਦੇ ਬੱਚੇ, ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਕਰੇ।
ਹੂੰ। ਤੇ ਇੱਕ ਨੌਜਵਾਨ ਜਿਹੜਾ ਇਸ ਟਾਈਮ ਮਿਡ ਕਾਰਡ ਹਸਪੀਟਲ ਵਿੱਚ ਹਾਂਜੀ।
ਮੈਡੀਕਲ ਹਸਪਤਾਲ 'ਚ ਰਾਤੀ ਰਾਤ ਦਾਖਲ ਕਰਾਇਆ ਜੀ ਉਹਨੂੰ।
ਹਾਂਜੀ।
ਅਸੀਂ ਰਾਤ ਵੀ ਗਏ ਆ ਤੇ ਹੁਣ ਵੀ ਆ ਬੈਠੇ ਨਾਲ ਸਰਪੰਚ ਹੋਣੀ, ਸਰਦਾਰ ਚਰਨਜੀਤ ਹੋਣੀ।
ਹਾਂਜੀ।
ਅਸੀਂ ਤੈਂ ਤਿਆਰੀ ਕਰਨ ਉਧਰ ਜਾਣ ਦੀ।
ਉਹਦੇ ਇਲਾਜ ਲਈ, ਉਹਦੀ ਮਦਦ ਲਈ ਕੀ ਉਪਰਾਲਾ ਕੀਤਾ ਜਾ ਰਿਹਾ ਪਿੰਡ ਵੱਲੋਂ?
ਪਿੰਡ ਵੱਲੋਂ ਤੇ ਅਸੀਂ ਬੜਾ ਵੱਧ ਚੜ੍ਹ ਕੇ ਕਰਾਂਗੇ, ਜਿੰਨੇ ਜੋਗੇ ਹੋਵਾਂਗੇ ਵੱਧ ਤੋਂ ਵੱਧ ਕਰਾਂਗੇ। ਬਾਕੀ ਸਰਕਾਰ ਨੂੰ ਵੀ ਅਪੀਲ ਕਰਾਂਗੇ ਜੀ। ਸਰਕਾਰ ਸਰਕਾਰ ਨੂੰ ਅਪੀਲ ਕਰਾਂਗੇ ਜਿੰਨੀ ਵੱਧ ਤੋਂ ਵੱਧ ਹੋ ਸਕੇ ਮਦਦ ਕਰੇ।
ਠੀਕ ਹੈ। ਜਿੱਦਾਂ ਸਰਪੰਚ ਸਾਹਿਬ, ਕਈਆਂ ਦੇ ਪੀਲੇ ਕਾਰਡ ਅਜੇ ਤੱਕ ਉਹ ਆਪਣੇ ਜਿਹੜੇ ਕਾਰਡ ਜਿਹੜੇ ਪੰਜ ਲੱਖ ਵਾਲੇ ਆ, ਅਜੇ ਵੀ ਨਹੀਂ ਕੰਪਲੀਟ ਬਣੇ ਹੋਏ, ਉਸ ਸੰਬੰਧ ਵਿੱਚ ਕੁਝ ਬੇਨਤੀ?
ਦੇਖੋ, ਇਹ ਸਿਆਸੀ ਗੱਲ ਹੈ, ਮੈਂ ਅੱਜ ਨਾ ਹੀ ਗੱਲ ਕਰਾਂ ਤਾਂ ਚੰਗੀ ਗੱਲ ਹੈ ਜੀ।
ਹੂੰ
ਇਹ ਫਿਰ ਇਹ ਗੱਲ ਫਿਰ ਕਿਸੇ ਨੇ ਕਰ ਲਾਂਗੇ। ਹਾਲਤ ਮਾੜੀ ਹੈ।
ਠੀਕ। ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ?
ਆ ਸਮਾਜ ਸੇਵੀ ਸੰਸਥਾਵਾਂ ਨੂੰ ਕਹਿੰਦਾ ਕਿ ਅੱਗੇ ਆਉਣ, ਆ ਕੇ ਬੱਚਿਆਂ ਦੀ ਮਦਦ ਕਰਨ ਜਿੰਨੀ ਹੋ ਸਕਦੀ ਹੈ, ਪਰਿਵਾਰਾਂ ਦੀ ਮਦਦ ਕਰਨ, ਜਾਂ ਜਿਹੜਾ ਬੱਚਾ ਉੱਥੇ ਸਾਡੇ ਹਸਪੀਟਲ ਪਿਆ ਵਾ ਉਹਦੀ ਮਦਦ ਕਰਨ।
ਠੀਕ ਹੈ, ਧੰਨਵਾਦ।
ਜੀਤ ਸਿੰਘ ਜੀ।
ਹਾਂਜੀ ਭਾਈ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਘਟਨਾ ਵਾਪਰੀ ਆ?
ਇਹ ਦੇਖਣ ਵਾਲੀ ਜਿਹਨੂੰ ਗੱਲ ਹੀ ਨਹੀਂ ਕੋਈ, ਸਾਡੇ ਕੋਲ ਤਾਂ ਲਫ਼ਜ਼ ਹੀ ਨਹੀਂ ਹੋ ਹੈਗੇ, ਜੋ ਕੁਝ ਹੋ ਗਿਆ ਕੀ ਕਹਿ ਸਕਦੇ ਹਾਂ, ਕਰ ਸਕਦੇ ਹਾਂ।
ਹੂੰ ਹੂੰ
ਦੇਖੋ, ਸਾਡੇ ਕੋਲ ਤਾਂ ਲਫ਼ਜ਼ ਹੀ ਨਹੀਂ ਹੈਗੇ ਜੋ ਇਹ ਜਿੰਨਾ ਕੁਝ ਅੱਜ ਹੋ ਗਿਆ।
ਕਿੰਨੀ ਕਿੰਨੀ ਉਮਰ ਦੇ ਨੌਜਵਾਨ ਸੀ ਕੋਈ?
ਇਹ ਵੀਹ ਬਾਈ ਸਾਲ ਦੇ।
ਹੂੰ ਜਿਸ ਤਰ੍ਹਾਂ ਮਾਪਿਆਂ ਦਾ ਲੱਕ ਟੁੱਟ ਗਿਆ ਇਸ ਟਾਈਮ, ਤੇ ਕੀ ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਇਹਨਾਂ ਪਰਿਵਾਰਾਂ ਦੀ?
ਬਿਲਕੁਲ ਜੀ। ਮਦਦ ਵੇਖੋ ਜੀ, ਕੀ ਕਰ ਸਕਦੇ ਹਾਂ ਜਦੋਂ ਜਵਾਨ ਚੱਲ ਗਏ ਹਨਾ, ਉਹ ਤੇ ਨਹੀਂ ਕਰ ਸਕਦੇ।
ਹੂੰ ਹੂੰ
ਜੋ ਦੂਜੀ ਮਦਦ ਆਪਾਂ ਚਲੋ ਭੈਣ ਭਰਾ ਸਾਰੇ ਅਸੀਂ ਵੀ ਆ, ਪਿੰਡ ਵਾਲੇ ਵੀ ਆ, ਸਾਰੇ ਹੀ ਆ, ਮਦਦ ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਕੀ ਕਰਾਂਗੇ ਇਹਨਾਂ ਦੀ ਹੁਣ, ਜੋ ਕੋਈ ਹੋਇਆ ਸਭ ਕਰਾਂਗੇ, ਇਹ ਕੋਈ ਗੱਲ ਨਹੀਂ।
ਹੂੰ ਠੀਕ ਹੈ,
ਪਰ ਉਹ ਜੋ ਕੁਝ ਹੋ ਗਿਆ ਉਹ ਅਸੀਂ ਉਹ ਨਹੀਂ ਵਾਪਸ ਕਰ
ਉਹ ਨਹੀਂ ਵਾਪਸ ਆ ਸਕਦਾ।
ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਬਹੁਤ ਮੰਦੀ ਹਾਲਤ ਸੀ
ਹੂੰ
ਉਹ
ਭਾਜੀ। ਇੱਥੋਂ ਗਰਦਨ ਕੱਟੀ, ਆਪ ਜਮ੍ਹਾਂ ਕਰਵਾ ਕੇ ਆਏ, ਐਨ ਮੌਕੇ ਤੇ ਪਹੁੰਚ ਗਏ ਸੀ।
ਹੂੰ
ਉਹ ਜਿਸ ਤਰ੍ਹਾਂ ਮੰਨ ਲਓ ਕੋਈ ਡੋਰਾ ਨੂੰ ਗੁੰਝਲਾਂ ਪਈਆਂ ਹੁੰਦੀਆਂ ਨਾ, ਉਸ ਤਰ੍ਹਾਂ ਕੱਢਿਆ ਉਹਨਾਂ ਨੂੰ ਜਾ ਕੇ ਉੱਥੋਂ, ਜਿਨ੍ਹਾਂ ਦੇ ਦੱਸਣ ਮੁਤਾਬਕ।
ਠੀਕ ਹੈ। ਹੂੰ ਤੁਸੀਂ ਮੌਜੂਦ ਸੀ ਉਸ ਟਾਈਮ?
ਉਸ ਟਾਈਮ ਮੈਂ ਹਸਪੀਟਲ ਆ ਗਿਆ ਸਿੱਧਾ ਹੀ ਤਰਨਤਾਰਨ।
ਅੱਛਾ ਜੀ, ਅੱਛਾ ਜੀ।
ਜਦੋਂ ਲੈ ਕੇ ਆਏ ਆ, ਹਾਲਤ ਦੇਖੀ ਨਹੀਂ ਜਾਂਦੀ।
ਹੂੰ
ਕਿਸੇ ਦੀ ਧੌਣ ਇੱਥੋਂ ਕੱਟੀ ਸੀ, ਕਿਸੇ ਦਾ ਚਬਾੜਾ ਸਾਰਾ ਬਾਹਰ ਆ ਰਿਹਾ ਸੀ ਤੇ ਬਹੁਤ ਮੰਦੀ ਹਾਲਤ ਸੀ।
ਹੂੰ
ਜਦੋਂ ਇਹਨਾਂ ਨੂੰ ਕਰਾਇਆ, ਸਾਰੀ ਰਾਤ ਨੀਂਦ ਨਹੀਂ ਆਈ, ਮਤਲਬ ਕਿ ਸਾਰਾ ਪਿੰਡ ਹੀ ਨਹੀਂ ਸੁੱਤਾ
ਹੂੰ
ਸਾਰਾ ਪਿੰਡ ਹੀ ਸੁੱਤਾ ਨਹੀਂ ਕਿ ਨੀਂਦ ਕਰਦਾ, ਸਾਰਾ ਪਿੰਡ ਹੀ ਕੋਈ ਹਾਲਤ ਬਹੁਤ ਜ਼ਿਆਦੀ ਹੈ।
ਸਾਡਾ, ਸਾਰਾ ਪਿੰਡ ਹੀ ਨਹੀਂ ਸਾਡਾ ਸੁੱਤਾ, ਜੋ ਹਾਲਤ ਸੀ।
ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਕੋਈ ਬੇ- ਆਪਣੇ ਵੱਲੋਂ ਅਪੀਲ ਕੋਈ?
ਅਸੀਂ ਤਾਂ ਇਹੋ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਮਦਦ ਕਰਨ, ਜੋ ਪਰਿਵਾਰ ਦੀ ਮਾਤੜ ਪਰਿਵਾਰ ਆ।
ਹੂੰ ਹੂੰ
ਬੱਚੇ ਵੀ ਬਹੁਤ ਹੋਣਹਾਰ ਬੱਚੇ ਸੀ, ਇਹ ਨਹੀਂ ਸੀ ਕਿ ਬੱਚੇ ਕੋਈ ਮਾਪਿਆਂ ਦੇ ਕਹਿਣੇ ਤੋਂ ਬਾਹਰ ਸੀ, ਹਰ ਗੱਲ ਮਾਪਿਆਂ ਦੀ ਆਗਿਆ ਦੇ ਨਾਲ ਕਰਦੇ ਸੀ, ਆਪਣਾ ਕੰਮ ਚਲਾਉਂਦੇ ਸੀ।
ਹੂੰ
ਇਹ ਤੇ ਕੁਦਰਤ ਦਾ ਭਾਣਾ ਸੀ, ਅਚਾਨਕ ਹੋ ਗਿਆ ਵਾ, ਕੁਛ ਵੀ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ
ਪਰ ਹਾਂਜੀ, ਉਹਨੇ ਮੁੰਡੇ ਨੇ ਇੱਕ ਨੇ ਜਾਣਾ ਸੀਗਾ, ਉਹ ਸ਼ਾਇਦ ਮੈਨੂੰ ਕਰੈਕਟ ਨਹੀਂ ਪਤਾ, ਪਰ ਉਹਨਾਂ ਮੱਥਾ ਟੇਕਣ ਗ- ਗਏ ਸੀ, ਅੱਜ ਜਾਮਨਗਰ ਜਾਣਾ ਸੀ, ਫਲਾਈਟ ਵੀ ਸੀ ਉਹਦੀ।
ਅੱਜ ਇੱਕ ਦੀ ਫਲੈਟ ਵੀ ਸੀ।
ਉਹ ਸਰਦਾਰ ਮੁੰਡਾ ਜੀ ਇਹ ਸੁਖਦੇਵ ਸਿੰਘ ਜੂਣਾ, ਤੇ ਉਹਦੀ ਅੱਜ ਫਲਾਈਟ ਸੀ।
ਹੂੰ ਸੁਖਦੇਵ ਸਿੰਘ। ਹੂੰ
ਹਾਂ, ਬਹੁਤ ਹੋਣਹਾਰ ਬੱਚਾ ਸੀ, ਸਾਰੇ ਬੱਚੇ ਹੋਣਹਾਰ ਸੀ ਜੀ, ਬਹੁਤ ਹੀ ਜ਼ਿਆਦਾ ਬੀਬੇ ਸੀ, ਕੁਛ ਕਹਿ ਨਹੀਂ ਸਕਦੇ, ਲਫ਼ਜ਼ ਹੈ ਨਹੀਂ ਸਾਡੇ।
ਹੂੰ ਹੂੰ ਠੀਕ ਹੈ।
ਪਿੰਡਾਂ ਤੇ ਚੰਗੇ ਸੀ, ਮਾਪਿਆਂ ਦੇ ਤੇ ਚਲੋ ਹੈਗੇ ਹੈਗੇ, ਸਾਰੇ ਪਿੰਡਾਂ ਤੇ ਚੰਗੇ
ਹੂੰ
ਜਿੰਨੇ ਆਵਾਜ਼ ਮਾਰੀ ਆ ਉੱਥੇ ਹੀ ਹਾਜ਼ਰ ਹੋਏ ਆ, ਕਦੀ ਇਹਨਾਂ ਬੱਚਿਆਂ ਨੇ ਪਿੱਛਾ ਨਹੀਂ ਕੀਤਾ,
ਬੱਚੇ, ਜਿਹਨੇ ਆਵਾਜ਼ ਮਾਰੀ ਉਹਨੂੰ, ਜਿਹਨੂੰ ਮਿਲਣਾ ਹੱਸ ਕੇ ਮਿਲਣਾ।
ਹੂੰ
ਕਦੀ ਇਹਨਾਂ ਦਾ ਅੱਜ ਤੱਕ ਇਹ ਨਹੀਂ ਹੈਗਾ ਕਿ ਕਿਸੇ ਨਾਲ ਬੁਰਾ ਬੋਲੇ ਹੋਣਗੇ। ਅਚਾਨਕ ਹੀ ਜਿਸ ਤਰ੍ਹਾਂ ਇਹਨਾਂ ਰਹਿਣਾ ਨਹੀਂ ਸੀ ਇੰਨੀ ਛੋਟੀ ਉਮਰ ਦੇ ਵਿੱਚ, ਜਦੋਂ ਕਿਸੇ ਨੇ ਆਵਾਜ਼ ਦਿੱਤੀ, ਇੱਕ ਪਿੰਡ ਨਹੀਂ ਆ, ਮੈਨੂੰ ਲੱਗਦਾ ਸਾਡੇ ਪੰਜ ਪਿੰਡ ਹੀ ਇੱਥੇ ਇਕੱਠੇ ਹੋ ਕੇ ਰੋਏ ਹੋਣੇ ਆ ਜੀ।
ਹੂੰ
ਹਰ ਕਿਸੇ ਦਾ ਸਟੇਟਸ ਵੇਖ ਲਓ, ਇਹਨਾਂ ਬੱਚਿਆਂ ਦਾ ਹੀ ਲੱਗਾ, ਉਹਨਾਂ ਨੂੰ ਦਿਲੋਂ ਪਿਆਰ ਹੀ ਤਾਂ ਲੱਗਾ।
ਹੂੰ ਹੂੰ ਠੀਕ ਹੈ, ਧੰਨਵਾਦ ਜੀ।
ਵਿੱਚ ਜਿਹੜਾ ਇਲਾਜ ਆ, ਉਹ ਕਹਿ ਕੇ ਸਰਕਾਰ ਨੂੰ ਕਵਾਂਗੇ ਵੀ ਉਹ ਕਮ ਸੇ ਕਮ ਉਹਦੇ ਉਹ ਤੇ ਉਹਨੂੰ ਜਿਹੜਾ ਖਰਚੇ ਤੋਂ ਬਚਾਇਆ ਜਾਵੇ।
ਹੁਣ ਪਿੰਡਾਂ 'ਚ ਦੇਖਣ 'ਚ ਆਇਆ ਵੀ ਕਈ ਲੋਕਾਂ ਦੇ ਜਿਹੜੇ ਪੰਜ ਲੱਖ ਵਾਲੇ ਕਾਰਡ ਉਹ ਵੀ ਨਹੀਂ ਅਜੇ ਤੱਕ ਬਣੇ ਹੋਏ, ਉਹਨਾਂ ਬਾਰੇ ਕਿੱਦਾਂ ਅਹ, ਆਮ ਆਦਮੀ ਪਾਰਟੀ?
ਕਾਰਡ ਤਾਂ ਹਸਪਤਾਲ 'ਚੋਂ ਬਣ ਜਾਂਦਾ ਵਾ, ਸਰਕਾਰੀ ਹਸਪਤਾਲ 'ਚੋਂ ਬਣ ਜਾਣਾ ਕਾਰਡ ਉਦੋਂ ਹੀ, ਉਹ 'ਤੇ ਕੋਈ ਚੱਕਰ ਨਹੀਂ ਗਾ।
ਹੂੰ।
ਹਾਂ, ਉਹ ਕਾਰਡ ਚੱਲ ਬਣ ਜਾਂਦਾ ਉਸ ਵੇਲੇ, ਉਹਦਾ ਕਾਰਡ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਹਾਂਜੀ ਫੌਜੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਘਟਨਾ ਵਾਪਰੀ ਇੱਥੇ?
ਅੱਜ ਜੋ ਇਹ ਘਟਨਾ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਆ ਅੱਜ ਇਹ ਵਾਪਰੀ ਆ ਪਿੰਡ ਦੇ ਵਿੱਚ ਤੇ ਸਾਡੇ ਤਰਨਤਾਰਨ ਦੇ ਵਿੱਚ ਪਹਿਲੋਂ ਵੀ ਇੱਕ ਦੋ ਘਟਨਾ ਇਸ ਤਰ੍ਹਾਂ ਦੀਆਂ, ਤਿੰਨ ਘਟਨਾ, ਇਹ ਤੀਸਰੀ ਘਟਨਾ ਜਿਹੜੀ ਆ ਵਾਪਰੀ ਆ।
ਹੂੰ।
ਪਹਿਲਾਂ ਪਲਾਸੌਰ ਦੇ ਵਿੱਚ ਹੀ ਉਹ ਵੀ ਸੇ ਇੱਕੇ ਪਰਿਵਾਰ ਦੇ ਜੀ ਜਿਹੜੇ ਆ ਉਹ ਟਰੱਕ ਦੇ ਥੱਲੇ ਆ ਗਏ ਸੀ।
ਹੂੰ ਹੂੰ
ਉਸ ਤੋਂ ਬਾਅਦ ਇੱਕ ਮਰਾਣੇ ਹੋਇਆ ਐਕਸੀਡੈਂਟ, ਉਹ ਵੀ ਚਾਰ ਸਵਾਰੀ ਪੰਜ ਸਵਾਰੀ ਸੀ ਗੱਡੀ 'ਚ, ਉਹਨਾਂ 'ਚੋਂ ਚਾਰ ਦੀ ਮੌਤ ਹੋ ਗਈ।
ਹੂੰ
ਤੇ ਅੱਜ ਦੀ ਜਿਹੜੀ ਦੁਖਦਾਈ ਬਹੁਤ ਜ਼ਿਆਦਾ ਵੱਡੀ ਦੁਖਦਾਈ ਘਟਨਾ ਵਾ, ਜਿਹੜੇ ਪੰਜ ਮੈਂਬਰ ਸੀ ਜਿਨ੍ਹਾਂ 'ਚੋਂ ਇੱਕ ਜ਼ਖਮੀ ਆ ਮੌਤ ਦੀ ਹਾਲਤ 'ਚ, ਉਹ ਵੀ ਵਿਚਾਰਾ ਆਪਣਾ ਮੌਤ ਦੀ ਲੜਾਈ ਲੜ ਰਿਹਾ, ਤੇ ਚਾਰ ਜਿਹੜੇ ਉਹ ਮੌਕੇ ਤੇ ਜਿਹੜੇ ਆ ਸ਼ਹੀਦ ਹੋ ਗਏ ਆ।
ਹੂੰ ਤੁਸੀਂ ਆਮ ਪਾਰਟੀ ਦੇ ਨੁਮਾਇੰਦੇ ਵੀ ਹੋ ਤੇ ਕੀ ਬੇਨਤੀ ਆਪਣੇ ਵੱਲ ਕਰੋਗੇ, ਕੀ ਮਦਦ ਕਰੋਗੇ ਤੁਸੀਂ?
ਅਸੀਂ ਆਪਣੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਉਹ ਮਦਦ ਕਰਨੀ ਚਾਹੀਦੀ ਆ। ਬਾਕੀ ਆਪਾਂ ਸਰਕਾਰਾਂ ਤੇ ਨਾ ਰਹੀਏ, ਆਪਾਂ ਹੋਰ ਵੀ ਨੁਮਾਇੰਦੇ ਬਹੁਤ ਆ, ਆਪਾਂ ਸਾਰੇ ਪੰਜ ਪੰਜ ਸੌ ਚਾਰ ਸੌ ਪਾ ਕੇ ਉਸਦਾ ਇਲਾਜ ਵੀ ਕਰਾ ਸਕਦੇ ਆ।
ਹੂੰ
ਜ਼ਰੂਰੀ ਆਪਾਂ ਵੀ ਸਰਕਾਰ ਦਊ ਤੇ ਫਿਰ ਕਰਾਉਣਾ। ਇਹ ਆਪਣੇ ਸਾਥੀਆਂ ਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਜਾਣੇ ਸਹਿਯੋਗ ਨਾਲ ਦੋ ਦੋ ਚਾਰ ਸੌ ਪੰਜ ਸੌ ਜਿਹੜਾ ਪਾ ਕੇ ਉਹਦੀ ਸੇਵਾ ਜਿਹੜੀ ਆ ਮਦਦ ਕਰਨੀ ਚਾਹੀਦੀ ਆ।
ਧੰਨਵਾਦ ਜੀ। ਹਾਂਜੀ ਸੰਧੂ ਸਾਹਿਬ, ਜੋ ਅੱਜ ਪੰਡੋਰੀ ਰਣ ਸਿੰਘ ਵਿੱਚ ਜੋ ਮੰਦਭਾਗੀ ਘਟਨਾ ਵਾਪਰੀ ਆ, ਕਿਸ ਤਰ੍ਹਾਂ ਗਹਿਰਾ ਦੁੱਖ ਮਹਿਸੂਸ ਕਰਦੇ ਤੁਸੀਂ?
ਇਹ ਬਹੁਤ ਹੀ ਦੁਖਦਾਈ ਘਟਨਾ ਵਾ। ਇੱਕ ਪਿੰਡ ਦੇ ਵਿੱਚ ਜਿਵੇਂ ਇੱਕ ਆਪਾਂ ਜਮਾ ਆਮ ਕਹਿ ਦਿੰਦੇ ਵੀ ਕਹਿਰ ਚੜ੍ਹ ਕਹਿਰ ਆ ਗਿਆ, ਇੱਕ ਵਰਤ ਗਿਆ।
ਹੂੰ
ਚਾਰ ਮੌਤਾਂ ਇੱਕ ਪਿੰਡ ਦੇ ਵਿੱਚ ਇੱਕ ਐਕਸੀਡੈਂਟ ਦੇ ਦੌਰਾਨ ਜਿਹੜੀਆਂ ਹੋਈਆਂ ਵਾ ਪੰਡੋਰੀ ਰਣ ਸਿੰਘ ਦੇ ਵਿੱਚ, ਇੱਕ ਬਹੁਤ ਹੀ ਦੁਖਦਾਈ ਘਟਨਾ ਵਾ।
ਹੂੰ ਹੂੰ
ਔਰ ਇੱਕ ਇਹ ਮੈਂ ਸਮਝਦਾ ਵੀ ਇਹ ਨਾ ਇੱਕ ਸਾਰਿਆਂ ਵਾਸਤੇ, ਕੋਈ ਬੰਦਾ ਇਹੋ ਜਿਹੀ ਜਿਹਦੀ ਅੱਖ ਰੋਈ ਨਹੀਂ ਇੱਥੇ ਆ ਕੇ ਵੀ ਇੰਨੀ ਵੱਡੀ ਘਟਨਾ ਹੋਈ ਇਸ ਪਿੰਡ ਦੇ ਵਿੱਚ, ਬਹੁਤ ਅਫਸੋਸਨਾਕ ਘਟਨਾ ਵਾ।
ਹੂੰ ਹੂੰ ਕੀ ਮੌ- ਮੌਜੂਦਾ ਸਰਕਾਰ ਕੋ ਕੀ ਬੇਨਤੀ ਕਰਨਾ ਚਾਹੁੰਦੇ ਹੋ ਤੁਸੀਂ?
ਮੌਜੂਦਾ ਸਰਕਾਰ ਨੂੰ ਅਸੀਂ ਮਦਦ ਕ- ਕਰ ਲਈ। ਮੈਂ ਭੁੱਲਰ ਸਾਹਿਬ ਨਾਲ ਵੀ ਗੱਲ ਕਰੂੰਗਾ। ਸਵੇਰੇ ਮੇਰੀ ਗੱਲ ਹੋਈ ਸੀ ਭੁੱਲਰ ਸਾਹਿਬ ਨਾਲ ਤੇ ਉਹ ਕਹਿੰਦੇ ਸੀ ਵੀ ਅਸੀਂ ਅੱਜ ਤਾਂ ਮੇਰੇ ਕੋਲ ਟਾਈਮ ਕੋਈ ਬਿਜੀ ਹੈਗੇ ਜਿਵੇਂ, ਤੇ ਕੱਲ੍ਹ ਮੈਂ ਜ਼ਰੂਰ ਟਾਈਮ ਕੱਢ ਕੇ ਮੈਂ ਕੋਸ਼ਿਸ਼ ਕਰੂੰਗਾ, ਮੈਂ ਪਰਿਵਾਰਾਂ ਨੂੰ ਮਿਲ ਕੇ ਜਾਊਂਗਾ ਤੇ ਫਿਰ ਜੋ ਵੀ ਬਣਦੀ ਹੋਈ ਸਹਾਇਤਾ ਅਸੀਂ ਕੋਸ਼ਿਸ਼ ਕਰਾਂਗੇ ਕਿ ਮਦਦ ਪਰਿਵਾਰ ਦੀ ਕੀਤੀ ਜਾਵੇ।
ਕੁਝ ਪਤਾ ਲੱਗਾ ਜੀ ਚਾਂਸ ਕਿਸ ਤਰ੍ਹਾਂ ਬਣਿਆ, ਕੋਈ ਕਿਹੜੀ ਜਗ੍ਹਾ ਘਟਨਾ ਵਾਪਰੀ ਆ?
ਇਹ ਘਟਨਾ ਤਾਂ ਆਪਣੇ ਗੋਇੰਦਵਾਲ ਸਾਹਿਬ ਦੇ ਉੱਧਰ ਹੋਈ ਆ ਰੋਡ ਤੇ, ਤੇ ਇਹ ਆਪਣੇ ਐਕਸੀਡੈਂਟ ਜਿਹੜਾ ਉਹ ਦਾ ਅਜੇ ਕੋਈ ਪੂਰਾ ਨਾ ਪੂਰਨ ਨਹੀਂ ਪਤਾ ਲੱਗ ਸਕਿਆ ਵੀ ਕਿੱਦਾਂ ਕੀ ਗੱਲ ਬਣੀ ਆ, ਕਿਉਂਕਿ ਜਿਹੜਾ ਮੁੰਡਾ ਅਹ, ਬਾਕੀ ਤਾਂ ਮੌਤ ਹੋ ਗਈ ਸਾਰਿਆਂ ਦੀ, ਤੇ ਜਿਹੜਾ ਇੱਕ ਡਰਾਈਵਰ ਸੀ ਮੁੰਡਾ ਅਜੇ ਉਹ ਅਜੇ ਵਿਚਾਰਾ ਅਜੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਵਾ, ਤੇ ਉਸ ਤੋਂ ਜਾਰੀ ਜਿਹੜੀ ਘਟਨਾ ਦਾ ਉਹ ਪਤਾ ਲੱਗ ਸਕਦਾ ਵਾ।
ਬਿਲਕੁਲ। ਹੂੰ
ਅਜੇ ਹਾਲ ਦੀ ਘੜੀ ਕੋਈ ਪੱਕਾ ਨਹੀਂ ਕਹਿ ਸਕਦਾ।
ਸੰਧੂ ਸਾਹਿਬ, ਜਿਸ ਪਰਿਵਾਰ ਜਿਹੜਾ ਮੁੰਡਾ ਅਮ, ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ ਇਸ ਟਾਈਮ, ਉਹ ਵੀ ਗਰੀਬ ਪਰਿਵਾਰ ਚੋਂ ਆ, ਉਹਦੇ ਲਈ ਵੀ ਕੀ ਬੇਨਤੀ ਕਰਨਾ ਚਾਹੁੰਦੇ?
ਹਾਂਜੀ।